आसमान में बिजली कड़क रही थी। पानी सर तक आने को था। वासुदेव तूफान में उछलती यमुना ने तुरंत रास्ता लिया। ये बड़ी अनोखी बात थी, पर ये तो
अखियन गोपाल की प्रेम का सजा अखियन गोपाल।
ਆ ਕੇ ਬਹੁਤ ਹੀ ਵਧੀਆ ਲੱਗਦਾ, ਤੁਸੀਂ ਸਾਰਿਆਂ ਦਾ ਸਹਿਯੋਗ ਹੈ।
ਸਭ ਤੋਂ ਪਹਿਲੇ ਜੈ ਸ਼੍ਰੀ ਕ੍ਰਿਸ਼ਨਾ ਜੀ। ਰੋਹਿਤ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਸਾਡੀ ਜਿਹੜੀ ਸਨਾਤਨ ਚੇਤਨਾ ਮੰਚ ਸੰਸਥਾ, ਉਹ ਪਿਛਲੇ 4 ਸਾਲ ਤੋਂ ਸਨਾਤਨ ਨਾਲ ਜੋੜਨ ਵਾਸਤੇ ਨਵੀਂ ਜਨਰੇਸ਼ਨ ਨੂੰ, ਕਿਉਂਕਿ ਨਵੀਂ ਜਨਰੇਸ਼ਨ ਜਿਹੜੀ ਆ ਮੋਬਾਈਲਾਂ ਦੇ ਵਿੱਚ ਹੋਰ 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 ਗੱਲਾਂ ਸਿੱਖਦੀ ਆ, ਉਹਨਾਂ ਨੂੰ ਜੋੜਨ ਵਾਸਤੇ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਕਿ ਆਪਣੇ ਜਿਹੜੀ ਅਗਲੀ ਜਨਰੇਸ਼ਨ ਆ, ਉਹ ਆਪਣੇ ਸਨਾਤਨ ਧਰਮ ਦੀ ਸੰਸਕ੍ਰਿਤੀ ਨਾਲ ਜੁੜੇ। ਇਸ ਕਰਕੇ ਇਹ ਉਪਰਾਲਾ ਕੀਤਾ ਗਿਆ ਔਰ ਸ਼ਹਿਰ ਦੇ ਵਿੱਚ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਉਪਰਾਲਾ ਸਾਡਾ। ਅਸੀਂ ਇਹਦੇ ਨਾਲ ਦੀਵਾਲੀ ਤੇ ਵੀ ਪ੍ਰੋਗਰਾਮ ਕਰਨੇ ਆ, ਧਾਰਮਿਕ ਪ੍ਰੋਗਰਾਮ, ਕਿ ਆਪਣੀ ਜਿਹੜੀ ਅਗਲੀ ਜਨਰੇਸ਼ਨ ਆ, ਉਹਨਾਂ ਨੂੰ ਧਰਮ ਦੇ ਨਾਲ ਜੋੜਿਆ ਜਾਵੇ। ਹੋਲੀ ਦਹਨ ਦਾ ਪ੍ਰੋਗਰਾਮ ਵੀ ਅਸੀਂ ਕਰਨੇ ਆ। ਸਾਡੀ ਸੰਸਥਾ ਵੱਲੋਂ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਕੀਤੇ ਜਾਂਦੇ ਆ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ। ਉਹ ਜੀ ਕੀ ਹੈ ਜੀ ਕਿ ਸਾਡੇ ਸ਼ਹਿਰ ਦੇ ਵਿੱਚ ਕਿਸੇ ਵੀ ਮੰਦਿਰ ਦੇ ਵਿੱਚ ਕੋਈ ਐਡਾ ਵੱਡਾ ਪ੍ਰੀਮਿਸਿਸ ਨਹੀਂ ਕਿ ਜਿੱਥੇ 5-7 ਹਜ਼ਾਰ ਦੀ ਗੈਦਰਿੰਗ ਕਰਵਾ ਸਕੀਏ, 5000 ਬੰਦੇ ਦਾ ਲੰਗਰ ਦਾ ਇੰਤਜ਼ਾਮ ਕਰ ਸਕੀਏ, ਐਡੀ ਵੱਡੀ ਸਟੇਜ ਲਾ ਸਕੀਏ। ਇਸ ਕਰਕੇ ਇਹ ਜਗ੍ਹਾ ਚੁਣੀ ਜਾਂਦੀ ਹੈ। ਇਹਨੂੰ ਤੇ 2 ਮਹੀਨੇ ਹੋ ਗਏ ਜੀ ਸਾਡੇ ਇਸ ਤਿਆਰੀ ਨੂੰ ਚੱਲਦਿਆਂ। ਸਾਡੀ ਸਾਰੀ ਸਨਾਤਨ ਚੇਤਨਾ ਮੰਚ ਦੀ ਟੀਮ ਅਲੱਗ-ਅਲੱਗ ਜੇ ਮਤਲਬ ਇਹਨਾਂ ਨੇ ਡਿਪਾਰਟਮੈਂਟ ਵੰਡੇ ਦੇ ਸੀਗੇ। ਸਾਰੀ ਟੀਮ ਨੂੰ 2 ਮਹੀਨੇ ਹੋ ਗਏ ਦਿਨ ਰਾਤ ਮਿਹਨਤ ਕਰਕੇ ਔਰ ਇੱਥੇ ਤੱਕ ਅੱਜ ਪਹੁੰਚੇ ਹਾਂ ਤੇ ਬਹੁਤ ਭਗਵਾਨ ਦੀ ਕਿਰਪਾ ਨਾਲ ਕਾਮਯਾਬ ਫੰਕਸ਼ਨ ਹੋਇਆ।
ਅੱਜ ਬੜਾ ਸਾਡੀ ਭਾਰਤ ਦੀ ਸੰਸਕ੍ਰਿਤੀ ਦਾ ਇੱਕ ਅਟੂਟ ਹਿੱਸਾ ਜਨਮ ਅਸ਼ਟਮੀ, ਬਹੁਤ ਪਵਿੱਤਰ ਇਹ ਦਿਨ ਹੈ, ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ। ਔਰ ਮੈਂ ਅੱਜ ਮੁਬਾਰਕ ਦਿੰਦਾ ਸਨਾਤਨ ਚੇਤਨਾ ਮੰਚ ਦੇ ਸਾਰੇ ਅਹੁਦੇਦਾਰਾਂ ਨੂੰ, ਆਫਿਸ ਬੇਅਰਰਸ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਵਾਸਤੇ ਦੱਸਿਆ।